ਵਧੀਆ ਮੇਰਾ ਵੀ, ਤੂੰ ਆਪਣਾ ਸੁਣਾ। ਚਲ ਵਧੀਆ ਹੀ ਚਾਹੀਦਾ ਵਾ। ਹੋਰ ਘਰੇ ਸਭ ਠੀਕ ਠਾਕ ਆ? ਹਾਂ, ਅਸੀਂ ਵੀ ਠੀਕ ਆ। ਅੱਛਾ ਅੱਛਾ, ਠੀਕ ਆ।
ਚੱਲ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਫੇਰ ਮੈਨੂੰ ਹੁੰਦਾ ਵਾ ਕਿ ਤੁਸੀਂ
ਨਹੀਂ ਨਹੀਂ, ਮੈਂ ਟੈਨਸ਼ਨ ਨਹੀਂ ਲੈਂਦੀ ਹੈਗੀ, ਉਦਾਂ ਹੀ ਉਹਨੇ ਗੱਲ ਕੀਤੀ ਤੇ ਮੈਂ ਉਹ ਚੀਜ਼ ਦੀ ਗੱਲ।
ਹੋਰ ਕਿਹੜੀ ਸਬਜ਼ੀ ਖਾਣੀ ਆ ਤੂੰ? ਪਤਾ ਹੁਣ ਕਿੰਨੀ ਮਹਿੰਗਾਈ, ਬਰਸਾਤਾਂ ਵਿੱਚ ਤੇ ਸਬਜ਼ੀ ਕੋਈ ਵੀ ਨਹੀਂ ਮਿਲਣ ਡਈ। ਉਹ ਮੈਂ ਤੋੜ ਕੇ ਲਿਆਈ ਹਾਂ।
ਮੰਮੀ, ਉਹ ਮੈਂ ਸਬਜ਼ੀ ਵੇਖ ਲਈ ਆ, ਨਾ ਮੈਂ ਕੱਦੂ ਖਾਣੇ, ਨਾ ਮੈਂ ਭਿੰਡੀਆਂ ਖਾਣੀਆਂ ਹੈਗੀਆਂ ਜੀ, ਤੇ ਮੈਨੂੰ ਕਰੇਲਿਆਂ ਦੀ ਸਬਜ਼ੀ ਚਾਹੀਦੀ ਆ। ਮੇਰਾ ਉਹਨੂੰ ਜੀ ਕਰਨ ਡਿਆ ਤੇ ਕਰੇਲੇ ਲੈ ਲਓ ਭਾਈ ਆਉਂਦਾ ਤੇ।
ਚੱਲ ਭਾਈ ਆਊ ਤੇ ਫਿਰ ਵੇਖ ਲਾਂਗੇ। ਜਦੋਂ ਘਰ ਦੇ ਕਰੇਲੇ ਉਦੋਂ ਤੇ ਤੈਨੂੰ ਲੰਘਦੇ ਨਹੀਂ। ਕਿੰਨੇ ਕਿੰਨੇ ਮੈਂ ਤੋੜ ਕੇ ਲਿਆਉਣੀ ਆ, ਨਹੀਂ ਗਰਮੀ ਮੇਥੋਂ ਨਹੀਂ ਗੇ ਬਣਦੇ। ਉਹ ਜਿਹੜਾ ਕੁੱਕਰ ਭਰ ਕੇ ਬਣਾ ਲਿਆ ਸੀ ਸਬਜ਼ੀ ਦਾ, ਉਹ ਹੁਣ ਕਿਹਨੂੰ ਖਵਾਲਣਾ?
ਮੰਮੀ, ਇੰਨੀ ਸਬਜ਼ੀ ਮਿਹਨਤ ਨਾਲ ਮੈਂ ਬਣਾਈ, ਸੁੱਟਣੀ ਕਿਉਂ ਆ? ਤੁਸੀਂ ਤਾਂ ਲਵ ਖਾ ਲਿਓ, ਨਾਲੇ ਤੁਹਾਨੂੰ ਤੇ ਇਹ ਸਬਜ਼ੀ ਪਸੰਦ ਵੀ ਬੜੀ ਆ।
ਤੁਹਾਨੂੰ ਪਤਾ ਪੈਸੇ ਖੁੱਲੇ ਲੱਗਣੇ ਆ।
ਉਹ ਤੇ ਗੱਲ ਹੈ ਹੀ ਆ, ਪਰ ਜਿਹੜਾ ਖਰਚਾ ਹੋਣਾ ਉਹ ਤੇ ਹੋਣਾ ਹੀ ਆ।
ਆ ਗਈ ਲਵ, ਇੱਕ ਮਿੰਟ, ਦੋ ਕੁ ਭਾਂਡੇ ਮੈਂ ਸਾਫ਼ ਕਰ ਲਾਂ।